ਸਵਾਗਤ ਕਰੋ ਜੋਰ ਦੀ ਪਵਿੱਤਰ ਆਤਮਾ ਦਾ ਸਵਾਗਤ ਕਰੋ। ਪਵਿੱਤਰ ਆਤਮਾ ਤੇਰਾ ਸਵਾਗਤ ਹੋ, ਪਵਿੱਤਰ ਆਤਮਾ ਤੇਰਾ ਸਵਾਗਤ ਹੋ, ਤੇਰਾ ਸਵਾਗਤ ਹੋ ਪਵਿੱਤਰ ਆਤਮਾ। ਕੱਲੇ ਕੱਲੇ ਨੂੰ ਛੂ ਲਓ ਪਵਿੱਤਰ ਆਤਮਾ, ਛੂ ਲਓ ਮੇਰੇ ਪਿਤਾ ਪਰਮੇਸ਼ਰ। ਓ ਪਾਕ ਰੂਹ, ਕੱਲੇ ਕੱਲੇ ਨੂੰ ਛੂ ਲਓ ਪਾਕ ਰੂਹ। ਆ ਸੱਚਮੁੱਚ ਅੱਜ ਇਹ ਆਜ਼ਾਦ ਹੋ ਚੁੱਕੇ ਆ ਪਾਕ ਰੂਹ, ਅੱਜ ਇਹ ਆਜ਼ਾਦ ਹੋ ਚੁੱਕੇ ਆ ਪ੍ਰਭੂ, ਤੇਰੇ ਲਹੂ ਔਰ ਬਦਨ ਨਾਲ ਅੱਜ ਇਹ ਆਜ਼ਾਦ ਹੋ ਚੁੱਕੇ ਆ। ਸ਼ੈਤਾਨੀ ਤਾਕਤਾਂ ਛੱਡ ਕੇ ਚਲੀਆਂ ਗਈਆਂ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੀ ਹਰ ਇੱਕ ਬਿਮਾਰੀ ਛੱਡ ਕੇ ਚਲੀ ਗਈ ਹੈ ਮੇਰੇ ਪਿਤਾ ਪਰਮੇਸ਼ਰ ਜੀ। ਆਜ਼ਾਦ ਹੋ ਚੁੱਕੇ ਆ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹ ਆਜ਼ਾਦ ਹੋ ਚੁੱਕੇ ਆ, ਇਹਨਾਂ ਦੇ ਬੰਧਨ ਟੁੱਟ ਚੁੱਕੇ ਆ ਪ੍ਰਭੂ ਜੀ। ਅੱਜ ਇਹਨਾਂ ਦੇ ਬੰਧਨ ਟੁੱਟ ਚੁੱਕੇ ਆ ਮੇਰੇ ਪਿਤਾ।
बल से करो स्वागत, पूरे मन से करो स्वागत।
पूरे बल से करो स्वागत, पूरे मन से करो स्वागत।
पूरे बल से करो स्वागत, पूरे मन से करो स्वागत।
पूरे बल से करो स्वागत, पूरे मन से करो स्वागत।
खुदा
के ਪਾਕ ਰੂਹ ਦਾ, ਖੁਦਾ ਕੇ ਪਾਕ ਰੂਹ ਦਾ
जीवन में करो स्वागत।
ਸਵਾਗਤ ਕਰੋ ਜੋਰ ਦੀ ਪਵਿੱਤਰ ਆਤਮਾ ਦਾ ਸਵਾਗਤ ਕਰੋ। ਪਵਿੱਤਰ ਆਤਮਾ ਤੇਰਾ ਸਵਾਗਤ ਹੋ, ਪਵਿੱਤਰ ਆਤਮਾ ਤੇਰਾ ਸਵਾਗਤ ਹੋ, ਤੇਰਾ ਸਵਾਗਤ ਹੋ ਪਵਿੱਤਰ ਆਤਮਾ। ਛੂ ਲਓ ਕੱਲੇ ਕੱਲੇ ਨੂੰ, ਛੂ ਲਓ ਪਵਿੱਤਰ ਆਤਮਾ, ਛੂ ਲਓ ਮੇਰੇ ਪਿਤਾ ਪਰਮੇਸ਼ਰ। ਓ ਪਾਕ ਰੂਹ, ਕੱਲੇ ਕੱਲੇ ਨੂੰ ਛੂ ਲਓ ਪਾਕ ਰੂਹ। ਪਵਿੱਤਰ ਆਤਮਾ ਤੇਰਾ ਸਵਾਗਤ ਕਰਦੇ ਹਾਂ ਅਸੀਂ, ਆਪਣੇ ਘਰਾਂ 'ਚ ਤੇਰਾ ਸਵਾਗਤ ਕਰਦੇ ਹਾਂ ਅਸੀਂ, ਬੱਚਿਆਂ ਦੀ ਜ਼ਿੰਦਗੀ ਤੇਰਾ ਸਵਾਗਤ ਕਰਦੇ ਹਾਂ ਅਸੀਂ, ਆਪਣੀ ਚਰਚ ਤੇਰਾ ਸਵਾਗਤ ਕਰਦੇ ਹਾਂ। ਛੂ ਲਓ ਪਾਕ ਰੂਹ, ਛੂ ਲਓ, ਕੱਲੇ ਕੱਲੇ ਨੂੰ ਛੂ ਲਓ ਪਾਕ ਰੂਹ। ਓ ਪਾਕ ਰੂਹ ਤੇਰਾ ਹੱਥ ਆਵੇ, ਉਹ ਤੇਰੇ ਰੂਹ ਦੀ ਅੱਗ ਉਤਰੇ ਪਾਕ ਰੂਹ, ਤੇਰੇ ਰੂਹ ਦੀ ਅੱਗ ਉਤਰੇ ਪਾਕ ਰੂਹ। ਛੂ ਲਓ ਕੱਲੇ ਕੱਲੇ ਨੂੰ, ਛੂ ਲਓ ਪਾਕ ਰੂਹ, ਛੂ ਲਓ ਪਾਕ ਰੂਹ, ਛੂ ਲਓ ਪਾਕ ਰੂਹ। ਉਹ ਤੇਰੇ ਰੂਹ ਦੀ ਅੱਗ ਆਵੇ, ਤੇਰੇ ਰੂਹ ਦੀ ਅੱਗ ਆਵੇ ਪਾਕ ਰੂਹ। ਛੂ ਲਓ ਪਾਕ ਰੂਹ, ਛੂ ਲਓ ਪਾਕ ਰੂਹ, ਛੂ ਲਓ, ਛੂ ਲਓ ਪਾਕ ਰੂਹ, ਕੱਲੇ ਕੱਲੇ ਨੂੰ ਛੂ ਲਓ ਪਾਕ ਰੂਹ। ਇਹ ਤੇਰੇ ਚੁਣੇ ਹੋਏ ਲੋਕ ਹੈ, ਛੂ ਲਓ ਪਾਕ ਰੂਹ। ਆ ਸੱਚਮੁੱਚ ਅੱਜ ਇਹ ਆਜ਼ਾਦ ਹੋ ਚੁੱਕੇ ਆ ਪਾਕ ਰੂਹ, ਅੱਜ ਇਹ ਆਜ਼ਾਦ ਹੋ ਚੁੱਕੇ ਆ ਪ੍ਰਭੂ, ਤੇਰੇ ਲਹੂ ਔਰ ਬਦਨ ਨਾਲ ਅੱਜ ਇਹ ਆਜ਼ਾਦ ਹੋ ਚੁੱਕੇ ਆ ਪ੍ਰਭੂ। ਇਹਨਾਂ ਦੀਆਂ ਸ਼ੈਤਾਨੀ ਤਾਕਤਾਂ ਛੱਡ ਕੇ ਚਲੀਆਂ ਗਈਆਂ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੀ ਹਰ ਇੱਕ ਬਿਮਾਰੀ ਛੱਡ ਕੇ ਚਲੀ ਗਈ ਹੈ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹ ਆਜ਼ਾਦ ਹੋ ਚੁੱਕੇ ਆ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹ ਆਜ਼ਾਦ ਹੋ ਚੁੱਕੇ ਆ ਪ੍ਰਭੂ। ਅੱਜ ਇਹਨਾਂ ਦੇ ਬੰਧਨ ਟੁੱਟ ਚੁੱਕੇ ਆ ਪ੍ਰਭੂ ਜੀ। ਅੱਜ ਇਹਨਾਂ ਦੇ ਬੰਧਨ ਟੁੱਟ ਚੁੱਕੇ ਆ ਮੇਰੇ ਪਿਤਾ ਪਰਮੇਸ਼ਰ ਜੀ। ਓ ਮੇਰੇ ਪਿਤਾ ਪਰਮੇਸ਼ਰ, ਛੂ ਲਓ ਪ੍ਰਭੂ, ਛੂ ਲਓ ਪ੍ਰਭੂ ਜੀ, ਛੂ ਲਓ ਪ੍ਰਭੂ ਜੀ, ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ।
ਅੱਜ ਇਹ ਆਜ਼ਾਦ ਹੋ ਚੁੱਕੇ ਆ ਪ੍ਰਭੂ ਜੀ। ਅੱਜ ਇਹਨਾਂ ਦੇ ਬੰਧਨ ਟੁੱਟ ਚੁੱਕੇ ਆ ਮੇਰੇ ਪਿਤਾ ਪਰਮੇਸ਼ਵਰ ਜੀ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਵਰ ਜੀ, ਜੋ ਉਹਨਾਂ ਦਾ ਅਧੂਰਾ ਪ੍ਰਭੂ ਪੂਰਾ ਹੋ ਜਾਵੇ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦੇ ਜੀਵਨ 'ਚ ਵੱਡੀਆਂ ਵੱਡੀਆਂ ਗਵਾਹੀਆਂ ਬਣਨ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦੇ ਜੀਵਨ 'ਚ ਵੱਡੀਆਂ ਵੱਡੀਆਂ ਗਵਾਹੀਆਂ ਬਣਨ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦੇ ਪਰਿਵਾਰ ਇਕਜੁੱਟ ਹੋ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦੇ ਪਰਿਵਾਰ ਇਕਜੁੱਟ ਹੋ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਜਿਹੜੇ ਵਿਛੜੇ ਆ ਜੋ ਮਿਲ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਉਹ ਮਿਲ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਇਹਨਾਂ ਦੀਆਂ ਬਿਮਾਰੀਆਂ ਛੱਡ ਕੇ ਚਲੀਆਂ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦੇ ਘਰਾਂ 'ਚ ਜਾਦੂ ਟੂਣਾ ਛੱਡ ਕੇ ਚਲਿਆ ਜਾਵੇ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਇਹ ਆਜ਼ਾਦ ਹੋ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਜੋ ਰਸਤੇ ਬੰਦ ਹੋਏ ਜੋ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਉਹ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਵਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਵਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਵਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਵਰ। ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ ਜੀ। ਚਲੋ ਸਾਰੇ ਜਾਣੇ ਬੋਲੋ, ਸੁੰਦਰ ਤਾਜ ਮੈਂ ਆਪਣੇ ਪਰਿਵਾਰ ਦੇ ਉੱਪਰ ਦੇਖ ਰਹੀ ਹਾਂ।
ਸੁੰਦਰ ਤਾਜ ਮੈਂ ਆਪਣੇ ਪਰਿਵਾਰ ਦੇ ਉੱਪਰ ਦੇਖ ਰਹੀ ਹਾਂ।
ਮੇਰੇ ਬੱਚਿਆਂ ਦਾ ਪਲਟਾ ਹੋ ਚੁੱਕਾ ਹੈ।
ਮੇਰੇ ਬੱਚਿਆਂ ਦਾ ਪਲਟਾ ਹੋ ਚੁੱਕਾ ਹੈ।
ਮੇਰੇ ਪਰਿਵਾਰ ਦਾ ਪਲਟਾ ਹੋ ਚੁੱਕਾ ਹੈ।
ਮੇਰੇ ਪਰਿਵਾਰ ਦਾ ਪਲਟਾ ਹੋ ਚੁੱਕਾ ਹੈ।
ਮੇਰੀ ਚਰਚ ਦਾ ਪਲਟਾ ਹੋ ਚੁੱਕਾ ਹੈ।
ਮੇਰੀ ਚਰਚ ਦਾ ਪਲਟਾ ਹੋ ਚੁੱਕਾ ਹੈ।
ਪਰਮੇਸ਼ਰ, ਮੈਨੂੰ ਪਲਟਾ ਚਾਹੀਦਾ ਹੈ।
ਪਰਮੇਸ਼ਰ, ਪਲਟਾ ਚਾਹੀਦਾ ਹੈ।
2026 ਸਾਲ ਵਿੱਚ ਹੋ ਜਾਵੇ।
2000 ਸਾਲ ਵਿੱਚ ਹੋ ਜਾਵੇ।
ਜੋ ਖੰਡਰ ਵਰਗਾ ਹੈ, ਉਹ ਮਹਿਲ ਵਰਗਾ ਬਣ ਜਾਵੇ।
ਜੋ ਖੰਡਰ ਵਰਗਾ ਹੈ, ਮਹਿਲ ਵਰਗਾ ਬਣ ਜਾਵੇ।
ਅੱਜ ਸੁੰਦਰ ਤਾਜ ਮੇਰੇ ਸਿਰ ਉੱਪਰ ਆਵੇ।
ਅੱਜ ਸੁੰਦਰ ਤਾਜ ਮੇਰੇ ਸਿਰ ਉੱਪਰ ਆਵੇ।
ਅੱਜ ਸੁੰਦਰ ਤਾਜ ਮੇਰੇ ਪਰਿਵਾਰ ਉੱਪਰ ਆਵੇ।
ਅੱਜ ਸੁੰਦਰ ਤਾਜ ਪਰਿਵਾਰ ਉੱਪਰ ਆਵੇ।
ਮੈਂ ਖੰਡਰ ਤੋਂ ਬਾਹਰ ਨਿਕਲ ਰਹੀ ਹਾਂ।
ਖੰਡਰ ਤੋਂ ਬਾਹਰ ਨਿਕਲ ਰਹੀ ਹਾਂ।
ਖੁਸ਼ਖਬਰੀ ਮੇਰੇ ਘਰ ਵਿੱਚ ਆ ਚੁੱਕੀ ਹੈ।
ਖੁਸ਼ਖਬਰੀ ਮੇਰੇ ਘਰ ਵਿੱਚ ਆ ਖੁਸ਼ਖਬਰੀ ਮੇਰੇ ਘਰ ਵਿੱਚ ਆ ਚੁੱਕੀ ਹੈ।
ਖੁਸ਼ਖਬਰੀ ਮੇਰੇ ਘਰ ਵਿੱਚ ਆ ਚੁੱਕੀ ਹੈ। ਖੁਸ਼ਖਬਰੀ ਮੇਰੇ ਪਰਿਵਾਰ ਵਿੱਚ ਆ ਚੁੱਕੀ ਹੈ।
ਖੁਸ਼ਖਬਰੀ ਮੇਰੇ ਪਰਿਵਾਰ ਵਿੱਚ ਆ ਚੁੱਕੀ ਹੈ।
2026 ਸਾਲ, ਇਹ ਸਾਲ ਮੇਰੀ ਚੰਗਿਆਈ ਦਾ, ਮੇਰੇ ਆਦਰ ਦਾ, ਮੇਰੀ ਜਿੱਤ ਦਾ।
2026 ਸਾਲ, ਇਹ ਸਾਲ ਮੇਰੀ ਚੰਗਿਆਈ ਦਾ, ਮੇਰੇ ਆਦਰ ਦਾ, ਮੇਰੀ ਜਿੱਤ ਦਾ।
ਇਹ ਸਾਲ ਮੇਰੇ ਲਈ ਡਨ ਹੋ ਚੁੱਕਾ ਹੈ।
ਇਹ ਸਾਲ ਮੇਰੇ ਲਈ ਡਨ ਹੋ ਚੁੱਕਾ ਹੈ।
ਜੋ ਅਧੂਰਾ ਹੈ, ਉਹ ਪੂਰਾ ਹੋ ਰਿਹਾ ਹੈ।
ਜੋ ਅਧੂਰਾ ਹੈ, ਉਹ ਪੂਰਾ ਹੋ ਰਿਹਾ ਹੈ।
ਉਹ ਪੂਰਾ ਹੋ ਰਿਹਾ ਹੈ।
ਉਹ ਪੂਰਾ ਹੋ ਰਿਹਾ ਹੈ।
ਇਹ ਸਾਲ ਮੇਰੇ ਆਦਰ ਦਾ ਸਾਲ ਹੈ।
ਇਹ ਸਾਲ ਮੇਰੇ ਆਦਰ ਦਾ ਸਾਲ ਹੈ।
ਇਹ ਸਾਲ ਸਾਡਾ ਪਰਿਵਾਰ ਇਕਜੁੱਟ ਹੋਣ ਦਾ ਸਾਲ ਹੈ।
ਇਹ ਸਾਲ ਸਾਡਾ ਪਰਿਵਾਰ ਇਕਜੁੱਟ ਹੋਣ ਦਾ ਸਾਲ ਹੈ।
ਜੋ ਵਿਛੜੇ ਹੈ, ਉਹ ਮਿਲਾਉਣ ਦਾ ਸਾਲ ਹੈ।
ਜੋ ਵਿਛੜੇ ਹੈ, ਉਹ ਮਿਲਾਉਣ ਦਾ ਸਾਲ ਹੈ।
ਅੱਜ ਇਹ ਸਾਲ ਵਿੱਚ ਖੁਸ਼ਖਬਰੀ ਸਾਡੇ ਘਰ ਵਿੱਚ ਆ ਚੁੱਕੀ ਹੈ।
ਅੱਜ ਇਸ ਸਾਲ ਵਿੱਚ ਖੁਸ਼ਖਬਰੀ ਸਾਡੇ ਘਰ ਵਿੱਚ ਆ ਚੁੱਕੀ ਹੈ।
ਜੋ ਖੰਡਰ ਵਰਗਾ ਹੈ, ਉਹ ਮਹਿਲ ਵਰਗਾ ਬਣ ਚੁੱਕਾ ਹੈ।
ਜੋ ਖੰਡਰ ਵਰਗਾ ਹੈ, ਉਹ ਮਹਿਲ ਵਰਗਾ ਬਣ ਚੁੱਕਾ ਹੈ।
ਸੁੰਦਰ ਤਾਜ ਮੇਰੇ ਪਰਿਵਾਰ ਦੇ ਸਿਰ ਉੱਪਰ ਆ ਰਿਹਾ ਹੈ।
ਸੁੰਦਰ ਤਾਜ ਮੇਰੇ ਪਰਿਵਾਰ ਦੇ ਸਿਰ ਉੱਪਰ।
ਪਰਿਵਾਰ ਦੇ ਸਿਰ ਉੱਪਰ ਆ ਰਿਹਾ ਹੈ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ। ਸੱਚਮੁੱਚ ਮੇਰੇ ਪਿਤਾ ਪਰਮੇਸ਼ਵਰ ਜੀ, ਹਰ ਇੱਕ ਦੇ ਜੀਵਨ 'ਚ ਪੂਰੇ ਹੋਣ ਮੇਰੇ ਪਿਤਾ ਪਰਮੇਸ਼ਵਰ ਜੀ। ਹਰ ਇੱਕ ਦੇ ਜੀਵਨ 'ਚ ਵੱਡੀਆਂ ਵੱਡੀਆਂ ਗਵਾਹੀਆਂ ਬਣਨ ਮੇਰੇ ਪਿਤਾ ਪਰਮੇਸ਼ਵਰ ਜੀ। ਜਿਨ੍ਹਾਂ ਦੇ ਜੀਵਨ 'ਚ ਗਵਾਹੀਆਂ ਨਹੀਂ ਬਣੀਆਂ ਪ੍ਰਭੂ, ਸੱਚਮੁੱਚ ਛੇਤੀ ਬਣਨ ਮੇਰੇ ਪਿਤਾ ਪਰਮੇਸ਼ਵਰ ਜੀ। ਆਹ ਸਾਲ ਸਾਡਾ ਸਾਲ ਹੈ ਮੇਰੇ ਪਿਤਾ ਪਰਮੇਸ਼ਵਰ ਜੀ। ਜੋ ਕੰਮ ਅਧੂਰੇ ਆ ਮੇਰੇ ਪਿਤਾ ਪਰਮੇਸ਼ਵਰ ਜੀ, ਉਹ ਪੂਰੇ ਹੋਣ ਮੇਰੇ ਪਿਤਾ ਪਰਮੇਸ਼ਵਰ ਜੀ। ਤੂੰ ਸਾਡੇ ਨਾਲ ਵਾਅਦਾ ਕੀਤਾ ਮੇਰੇ ਪਿਤਾ ਪਰਮੇਸ਼ਵਰ ਜੀ, ਹਰ ਇੱਕ ਦੇ ਜੀਵਨ 'ਚ ਵੱਡੀਆਂ ਵੱਡੀਆਂ ਗਵਾਹੀਆਂ ਬਣਨ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ ਜੀ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ, ਧੰਨਵਾਦ ਹੋ ਪ੍ਰਭੂ ਜੀ। ਓ ਮੇਰੇ ਪਿਤਾ ਪਰਮੇਸ਼ਵਰ ਜੀ, ਹਾਂ ਸਾਨੂੰ ਤੂੰ ਇਕੱਠਿਆਂ ਕੀਤਾ ਪ੍ਰਭੂ, ਹਰ ਇੱਕ ਨੂੰ ਤੇਰੇ ਸਵਰਗਦੂਤ ਲੈ ਕੇ ਆਏ ਮੇਰੇ ਪਿਤਾ ਪਰਮੇਸ਼ਵਰ ਜੀ। ਜਿਵੇਂ ਇਹਨਾਂ ਦੀ ਆਉਣ 'ਚ ਮਦਦ ਕੀਤੀ, ਉਵੇਂ ਇਹਨਾਂ ਦੀ ਜਾਣ 'ਚ ਮਦਦ ਕਰਿਓ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦਾ ਆਉਣਾ ਜਾਣਾ ਮੁਬਾਰਕ ਹੋਵੇ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ ਜੀ। ਓ ਮੇਰੇ ਪਿਤਾ ਪਰਮੇਸ਼ਵਰ ਜੀ, ਮੈਂ ਆਪਣੇ ਆਪ ਨੂੰ ਪ੍ਰਭੂ, ਆਪਣੇ ਪੂਰੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਲੈ ਕੇ ਪ੍ਰਭੂ ਜੀ ਤੇਰੇ ਸਿੰਘਾਸਨ ਦੇ ਅੱਗੇ ਝੁਕਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੀ ਕਲੀਸਿਆ ਨੂੰ ਨਾਲ ਲੈ ਕੇ, ਇਹਨਾਂ ਦੇ ਪਰਿਵਾਰਾਂ ਨੂੰ ਨਾਲ ਲੈ ਕੇ ਮੇਰੇ ਪਿਤਾ ਪਰਮੇਸ਼ਵਰ ਜੀ, ਅਸੀਂ ਤੇਰੇ ਸਿੰਘਾਸਨ ਦੇ ਅੱਗੇ ਝੁਕਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਤੇਰਾ ਜਲਾਲੀ ਹੱਥ ਪ੍ਰਭੂ ਜੀ ਹਰਦਮ ਸਾਡੇ ਸਿਰਾਂ 'ਤੇ ਬਣਿਆ ਰਵੇ ਮੇਰੇ ਪਿਤਾ ਪਰਮੇਸ਼ਵਰ ਜੀ, ਸਾਡੇ ਪਰਿਵਾਰਾਂ ਦੇ ਸਿਰਾਂ ਦੇ ਉੱਪਰ ਬਣਿਆ ਰਵੇ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰੇ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਕੱਲੇ ਕੱਲੇ ਨੂੰ ਤੇਰੇ ਹੱਥਾਂ 'ਚ ਸੌਂਪਦੀ ਹਾਂ ਪ੍ਰਭੂ, ਤੇਰੇ ਲਹੂ ਦੇ ਵਿੱਚ ਕਵਰ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਹਰ ਇੱਕ ਦੇ ਧੀਆਂ ਪੁੱਤਰਾਂ ਨੂੰ, ਹਰ ਇੱਕ ਦੇ ਬਜ਼ੁਰਗਾਂ ਨੂੰ ਮੇਰੇ ਪਿਤਾ ਪਰਮੇਸ਼ਵਰ ਜੀ, ਹਰ ਇੱਕ ਦੇ ਕਾਰੋਬਾਰ ਨੂੰ ਮੇਰੇ ਪਿਤਾ ਪਰਮੇਸ਼ਵਰ ਤੇਰੇ ਹੱਥਾਂ 'ਚ ਸੌਂਪਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਜਿਵੇਂ ਤੂੰ ਪਿਛਲਿਆਂ ਦਿਨਾਂ 'ਚ ਸੰਭਾਲ ਕੇ ਰੱਖਿਆ ਪ੍ਰਭੂ ਜੀ, ਇਹਨਾਂ ਸਾਲ 'ਚ ਵੀ ਸੰਭਾਲ ਕੇ ਰੱਖਣਾ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ ਜੀ। ਹਰ ਇੱਕ ਦੇ ਘਰਾਂ 'ਤੇ ਸਵਰਗਦੂਤਾਂ ਦੇ ਵਾੜੇ ਲੱਗ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਸੱਚਮੁੱਚ ਪ੍ਰਭੂ ਜੋ ਸੋਗੀ ਹੈ, ਜੋ ਰੋਗੀ ਹੈ ਮੇਰੇ ਪਿਤਾ ਪਰਮੇਸ਼ਵਰ ਜੀ, ਹਰ ਇੱਕ ਦੇ ਚਿਹਰਿਆਂ 'ਤੇ ਆਨੰਦ ਖੁਸ਼ੀ ਆਵੇ ਮੇਰੇ ਪਿਤਾ ਪਰਮੇਸ਼ਵਰ ਜੀ। ਹਰ ਇੱਕ ਨੂੰ ਤੇਰੇ ਹੱਥਾਂ 'ਚ ਸੌਂਪਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਹਰ ਇੱਕ ਦੀ ਰਕਸ਼ਾ ਕਰਨੀ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਜੋ ਰਸਤੇ ਬੰਦ ਆ, ਉਹ ਤੇਰੇ ਨਾਂ ਦੇ ਵਿੱਚ ਖੁੱਲ੍ਹ ਜਾਣ ਪ੍ਰਭੂ। ਇਹਨਾਂ ਦੇ ਬੱਚਿਆਂ ਨੂੰ ਨਵੀਆਂ ਨਵੀਆਂ ਨੌਕਰੀਆਂ ਨਾਲ ਬਲੈਸ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਨੂੰ ਨਵਿਆਂ ਘਰਾਂ ਨਾਲ ਬਲੈਸ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਨੂੰ ਨਵੀਆਂ ਗੱਡੀਆਂ ਨਾਲ ਬਲੈਸ ਕਰੋ ਪ੍ਰਭੂ ਜੀ। ਨਵੇਂ ਕਾਰੋਬਾਰ ਨਾਲ ਬਲੈਸ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ ਜੀ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਦੇ ਬੀਜ ਦੇ ਲਈ ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ।
ਅੱਜ ਦੀਆਂ ਵਚਨ ਦੇ ਲਈ ਤੇਰਾ ਧੰਨਵਾਦ ਕਰਦੀ ਆ ਮੇਰੇ ਪਿਤਾ ਪਰਮੇਸ਼ਵਰ ਜੀ। ਸੱਚਮੁੱਚ ਤੂੰ ਨਵੇਂ ਬਲ ਦੇ ਨਾਲ ਭਰਿਆ ਪ੍ਰਭੂ, ਤੂੰ ਆਪਦੀ ਮਹਿਮਾ ਕਰਾਈ ਮੇਰੇ ਪਿਤਾ ਪਰਮੇਸ਼ਵਰ ਜੀ। ਹਰ ਇੱਕ ਭੈਣ ਭਾਈ ਨੇ ਰੂਹ ਔਰ ਸੱਚਾਈ ਨਾਲ ਤੇਰੀ ਆਰਾਧਨਾ ਕੀਤੀ, ਮਹਿਮਾ ਕੀਤੀ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਹੋ ਪ੍ਰਭੂ ਜੀ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ, ਧੰਨਵਾਦ ਹੋ ਪ੍ਰਭੂ ਜੀ। ਆਮੀਨ, ਆਮੀਨ, ਆਮੀਨ।
ਆਮੀਨ, ਆਮੀਨ, ਆਮੀਨ।
ਹਾਲੇਲੂਇਆ,
ਹਾਲੇਲੂਇਆ,
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਬੋਲੋ ਪ੍ਰਭੂ ਯਿਸੂ ਮਸੀਹ ਕੀ, Maha Abhishek ਕੀ ਜੈ, Maha Abhishek ਕੀ ਜੈ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ ਜੀ।